ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਜੀ, ਸਰਕਾਰ ਸਾਨੂੰ ਕੋਈ ਨਾ ਕੋਈ ਸਹੂਲਤ ਦੇਵੇ। ਸਾਡਾ ਪਿਛਲੀ ਵਾਰੀ 4 ਲੱਖ ਰੁਪਏ ਨੁਕਸਾਨ ਹੋਇਆ ਜ਼ਿਮੀਂਦਾਰਾਂ ਨੂੰ।
ਜੀ।
ਵੇਖੋ ਜੀ, ਮਤਲਬ ਮਾਇਰੇ ਮਿਲੇ ਆ। ਅਸੀਂ ਠੇਕੇ ਦੇ ਪੈਲੀ ਵਾਹੁਣੇ ਆ, ਜ਼ਿਮੀਂਦਾਰਾ ਕੰਮ ਕਰਦੇ ਆ, ਮਜਬੀ ਸਿੰਘ ਹੀ ਆ। ਹਾਂਜੀ, ਤੇ ਸਾਨੂੰ 1 ਰੁਪਈਆ ਨਹੀਂ 4 ਲੱਖ ਚੋਂ ਮਤਲਬ ਮਿਲਿਆ ਜੀ।
ਜੀ।
ਸਾਡਾ ਬਹੁਤ ਜ਼ਿਆਦਾ ਜਾਣੀ ਕਿ ਜ਼ਿਮੀਂਦਾਰ, ਅਸੀਂ ਤਿੰਨ ਪਿਓ ਪੁੱਤ ਹੀ ਆਪਣੇ ਖੇਤੀ ਦਾ ਕੰਮ ਕਰਦੇ ਆ। ਸੰਦ ਮੰਦ ਅਸੀਂ ਆਪਣੇ ਬਣਾਏ ਆ ਜੀ, ਤੇ ਮਤਲਬ ਮਿਹਨਤ ਕਰਕੇ ਬਣਾਇਆ ਜੋ ਕੁਛ ਵੀ। ਮਤਲਬ ਹੁਣ ਵੀ ਮਿਹਨਤੀ, ਮਤਲਬ ਤਿੰਨੇ ਪਿਓ ਪੁੱਤ ਜ਼ਿਆਦਾ ਮਿਹਨਤ ਕਰਦੇ ਆ ਤੇ ਮਤਲਬ ਅਸੀਂ ਆਪਣਾ ਹੀ ਕਾਰੋਬਾਰ ਕਰਦੇ ਆ ਜੀ।
ਤੇ ਇੱਕ ਪਾਸੇ ਸਰਕਾਰ ਨੇ ਮਨਾ ਕੀਤਾ ਹੋਇਆ, ਤੁਸੀਂ ਹਰ ਵਾਰ ਇਸ ਤਰ੍ਹਾਂ ਹੀ ਪਰਾਲੀ ਨੂੰ ਅੱਗ ਲਾਉਂਦੇ?
ਨਹੀਂ ਜੀ।
ਹਾਂਜੀ।
ਅਸੀਂ ਐਗਤੀ ਲਾਈ ਸਿਰਫ ਇਸੇ ਕਿੱਲੇ ਨੂੰ। ਪਿੱਛੇ ਵੀ ਆਹ ਵੇਖੋ ਤੁਹਾਡੇ ਸਾਹਮਣੇ ਖੜੀ ਆ, ਉਹ ਢੇਰ ਲੱਗੇ ਆ। 2 ਕਿੱਲੇ ਦੀ ਪਰਾਲੀ ਆਹ ਕੱਢ ਕੇ ਬਾਹਰ ਸੁੱਟੀ ਆ ਜੀ। ਤੇ ਇਹਨੂੰ ਮਜਬੂਰੀ ਕਾਰਨ ਅੱਗ ਲਗਾਈ ਆ ਜੀ, ਵੀ ਬਰਸਾਤ ਨਾ ਪੈ ਜਾਵੇ ਤੇ ਸਾਡੇ ਮਤਲਬ ਵਿੱਚੇ ਨਾ ਰਹਿ ਜਾਵੇ।
ਕੀ ਮਜਬੂਰੀ ਕੀ ਰਹੀ? ਕੀ ਬਾਹਰ ਨਹੀਂ ਕੱਢਦੇ ਸੀ ਲੇਬਰ ਜਾਂ ਕਿਉਂ?
ਨਹੀਂ, ਲੇਬਰ ਨਹੀਂ ਮਿਲੀ ਜੀ ਸਾਨੂੰ। ਸਾਨੂੰ ਅੱਜ ਤੀਜਾ ਦਿਨ ਹੋ ਗਿਆ ਜੀ। ਬੰਦਿਆਂ ਲਿਜਾਈਦਾ ਵਾ ਤੇ ਬੰਦੇ ਮਿਲਦੇ ਨਹੀਂ ਜੀ।
ਅੱਛਾ ਜੀ।
ਹਾਂਜੀ।
ਤੇ ਸਰਕਾਰ ਨੇ ਤਾਂ ਮਸ਼ੀਨਾਂ ਵੀ ਮੁਹੱਈਆ ਕਰਾਈਆਂ ਹੋਈਆਂ ਪਿੰਡਾਂ 'ਚ।
ਸਾਡੇ ਪਿੰਡ 'ਚ ਕੋਈ ਨਹੀਂ ਮਸ਼ੀਨ ਆਈ ਜੀ। ਸਾਡੇ ਪਿੰਡ 'ਚ ਮਤਲਬ ਨਾ ਤੇ ਕੋਈ ਕਿਰਾਏ ਵਾਲੀ ਮਸ਼ੀਨ ਆਈ ਹੈ ਜੀ ਤੇ ਨਾ ਕੋਈ ਸਰਕਾਰ ਵੱਲੋਂ ਮਸ਼ੀਨ ਆਈ ਹੈ ਜੀ।
ਜੀ।
ਹਾਂਜੀ।
ਤੇ ਫਿਰ ਕੀ ਕਹਿਣਾ ਚਾਹੋਗੇ ਕਿ ਅਗਲੀ ਵਾਰ ਤੋਂ ਸਰਕਾਰ ਨੂੰ ਕੀ ਅਪੀਲ ਹੈ ਕਿ ਮਸ਼ੀਨਾਂ ਦੀ?
ਅਪੀਲ ਇਹੋ ਹੀ ਆ ਵੀ ਸਾਡੇ ਜਿਸ ਤਰ੍ਹਾਂ ਸੱਥ ਬਣੇ ਆ, ਉਹਨਾਂ ਸੱਥਾਂ ਦੇ ਵਿੱਚ ਕੋਈ ਸਮੇਂ ਤੋਂ ਪਹਿਲਾਂ ਮਤਲਬ ਮਸ਼ੀਨ ਆਈ ਹੋਵੇ, ਪਤਾ ਹੋਵੇ ਸਾਨੂੰ ਵੀ ਮਤਲਬ ਅਸੀਂ ਆਹ ਮਸ਼ੀਨ ਕੋ ਪਰਾਲੀ ਜਿਹੜੀ ਇਕੱਠੀ ਕਰਾ ਲੈਣੀ ਆ ਤੇ ਸਾਨੂੰ ਮਸ਼ੀਨ ਮਿਲ ਜਾਵੇ ਗਾਂਹ ਵਾਸਤੇ।
ਜੀ।
ਚਾਹੇ ਮਤਲਬ ਕੁਛ ਸਾਨੂੰ ਪੈਸੇ ਭਰਨੇ ਪੈਣ ਜਾਂ ਜਿੱਥੇ 4000 ਭਰਦੇ, ਸਾਨੂੰ ਕੋਈ ਨਾ ਕੋਈ ਸਹੂਲਤ ਥੋੜ੍ਹੀ ਜਿਹੀ ਮਿਲ ਜਾਵੇ ਤੇ ਅਸੀਂ ਪਰਾਲੀ ਨੂੰ ਨਹੀਂ ਅੱਗ ਲਾਵਾਂਗੇ ਜੀ, ਨਾ ਹੀ ਲਾਉਂਦੇ ਹੀ ਹਾਂ।
ਠੀਕ।
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਜੀ, ਸਰਕਾਰ ਸਾਨੂੰ ਕੋਈ ਨਾ ਕੋਈ ਸਹੂਲਤ ਦੇਵੇ। ਸਾਡਾ ਪਿਛਲੀ ਵਾਰੀ 4 ਲੱਖ ਰੁਪਏ ਨੁਕਸਾਨ ਹੋਇਆ ਜ਼ਿਮੀਂਦਾਰਾਂ ਨੂੰ।
ਜੀ।
ਵੇਖੋ ਜੀ, ਮਤਲਬ ਮਾਇਰੇ ਮਿਲੇ ਆ। ਅਸੀਂ ਠੇਕੇ ਦੇ ਪੈਲੀ ਵਾਹੁਣੇ ਆ, ਜ਼ਿਮੀਂਦਾਰਾ ਕੰਮ ਕਰਦੇ ਆ, ਮਜਬੀ ਸਿੰਘ ਹੀ ਆ। ਹਾਂਜੀ, ਤੇ ਸਾਨੂੰ 1 ਰੁਪਈਆ ਨਹੀਂ 4 ਲੱਖ ਚੋਂ ਮਤਲਬ ਮਿਲਿਆ ਜੀ।
ਜੀ।
ਸਾਡਾ ਬਹੁਤ ਜ਼ਿਆਦਾ ਜਾਣੀ ਕਿ ਜ਼ਿਮੀਂਦਾਰ, ਅਸੀਂ ਤਿੰਨ ਪਿਓ ਪੁੱਤ ਹੀ ਆਪਣੇ ਖੇਤੀ ਦਾ ਕੰਮ ਕਰਦੇ ਆ। ਸੰਦ ਮੰਦ ਅਸੀਂ ਆਪਣੇ ਬਣਾਏ ਆ ਜੀ, ਤੇ ਮਤਲਬ ਮਿਹਨਤ ਕਰਕੇ ਬਣਾਇਆ ਜੋ ਕੁਛ ਵੀ। ਮਤਲਬ ਹੁਣ ਵੀ ਮਿਹਨਤੀ, ਮਤਲਬ ਤਿੰਨੇ ਪਿਓ ਪੁੱਤ ਜ਼ਿਆਦਾ ਮਿਹਨਤ ਕਰਦੇ ਆ ਤੇ ਮਤਲਬ ਅਸੀਂ ਆਪਣਾ ਹੀ ਕਾਰੋਬਾਰ ਕਰਦੇ ਆ ਜੀ।
ਤੇ ਇੱਕ ਪਾਸੇ ਸਰਕਾਰ ਨੇ ਮਨਾ ਕੀਤਾ ਹੋਇਆ, ਤੁਸੀਂ ਹਰ ਵਾਰ ਇਸ ਤਰ੍ਹਾਂ ਹੀ ਪਰਾਲੀ ਨੂੰ ਅੱਗ ਲਾਉਂਦੇ?
ਨਹੀਂ ਜੀ।
ਹਾਂਜੀ।
ਅਸੀਂ ਐਗਤੀ ਲਾਈ ਸਿਰਫ ਇਸੇ ਕਿੱਲੇ ਨੂੰ। ਪਿੱਛੇ ਵੀ ਆਹ ਵੇਖੋ ਤੁਹਾਡੇ ਸਾਹਮਣੇ ਖੜੀ ਆ, ਉਹ ਢੇਰ ਲੱਗੇ ਆ। 2 ਕਿੱਲੇ ਦੀ ਪਰਾਲੀ ਆਹ ਕੱਢ ਕੇ ਬਾਹਰ ਸੁੱਟੀ ਆ ਜੀ। ਤੇ ਇਹਨੂੰ ਮਜਬੂਰੀ ਕਾਰਨ ਅੱਗ ਲਗਾਈ ਆ ਜੀ, ਵੀ ਬਰਸਾਤ ਨਾ ਪੈ ਜਾਵੇ ਤੇ ਸਾਡੇ ਮਤਲਬ ਵਿੱਚੇ ਨਾ ਰਹਿ ਜਾਵੇ।
ਕੀ ਮਜਬੂਰੀ ਕੀ ਰਹੀ? ਕੀ ਬਾਹਰ ਨਹੀਂ ਕੱਢਦੇ ਸੀ ਲੇਬਰ ਜਾਂ ਕਿਉਂ?
ਨਹੀਂ, ਲੇਬਰ ਨਹੀਂ ਮਿਲੀ ਜੀ ਸਾਨੂੰ। ਸਾਨੂੰ ਅੱਜ ਤੀਜਾ ਦਿਨ ਹੋ ਗਿਆ ਜੀ। ਬੰਦਿਆਂ ਲਿਜਾਈਦਾ ਵਾ ਤੇ ਬੰਦੇ ਮਿਲਦੇ ਨਹੀਂ ਜੀ।
ਅੱਛਾ ਜੀ।
ਹਾਂਜੀ।
ਤੇ ਸਰਕਾਰ ਨੇ ਤਾਂ ਮਸ਼ੀਨਾਂ ਵੀ ਮੁਹੱਈਆ ਕਰਾਈਆਂ ਹੋਈਆਂ ਪਿੰਡਾਂ 'ਚ।
ਸਾਡੇ ਪਿੰਡ 'ਚ ਕੋਈ ਨਹੀਂ ਮਸ਼ੀਨ ਆਈ ਜੀ। ਸਾਡੇ ਪਿੰਡ 'ਚ ਮਤਲਬ ਨਾ ਤੇ ਕੋਈ ਕਿਰਾਏ ਵਾਲੀ ਮਸ਼ੀਨ ਆਈ ਹੈ ਜੀ ਤੇ ਨਾ ਕੋਈ ਸਰਕਾਰ ਵੱਲੋਂ ਮਸ਼ੀਨ ਆਈ ਹੈ ਜੀ।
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 ਹਾਂਜੀ।
ਤੇ ਫਿਰ ਕੀ ਕਹਿਣਾ ਚਾਹੋਗੇ ਕਿ ਅਗਲੀ ਵਾਰ ਤੋਂ ਸਰਕਾਰ ਨੂੰ ਕੀ ਅਪੀਲ ਹੈ ਕਿ ਮਸ਼ੀਨਾਂ ਦੀ?
ਅਪੀਲ ਇਹੋ ਹੀ ਆ ਵੀ ਸਾਡੇ ਜਿਸ ਤਰ੍ਹਾਂ ਸੱਥ ਬਣੇ ਆ, ਉਹਨਾਂ ਸੱਥਾਂ ਦੇ ਵਿੱਚ ਕੋਈ ਸਮੇਂ ਤੋਂ ਪਹਿਲਾਂ ਮਤਲਬ ਮਸ਼ੀਨ ਆਈ ਹੋਵੇ, ਪਤਾ ਹੋਵੇ ਸਾਨੂੰ ਵੀ ਮਤਲਬ ਅਸੀਂ ਆਹ ਮਸ਼ੀਨ ਕੋ ਪਰਾਲੀ ਜਿਹੜੀ ਇਕੱਠੀ ਕਰਾ ਲੈਣੀ ਆ ਤੇ ਸਾਨੂੰ ਮਸ਼ੀਨ ਮਿਲ ਜਾਵੇ ਗਾਂਹ ਵਾਸਤੇ, ਚਾਹੇ ਮਤਲਬ ਕੁਛ ਸਾਨੂੰ ਪੈਸੇ ਭਰਨੇ ਪੈਣ ਜਾਂ ਜਿੱਥੇ 4000 ਭਰਦੇ ਸਾਨੂੰ ਕੋਈ ਨਾ ਕੋਈ ਸਹੂਲਤ ਥੋੜ੍ਹੀ ਜਿਹੀ ਮਿਲ ਜਾਵੇ ਤੇ ਅਸੀਂ ਪਰਾਲੀ ਨੂੰ ਨਹੀਂ ਅੱਗ ਲਾਵਾਂਗੇ ਜੀ, ਨਾ ਹੀ ਲਾਉਂਦੇ ਹੀ ਹਾਂ।
ਜੀ।